ਸਵਾਗਤ ਹੈ ਜੀ। ਅੱਜ ਆਪਾਂ ਇੱਕ ਬਹੁਤ ਹੀ ਸੰਵੇਦਨਸ਼ੀਲ ਮੁੱਦੇ ਤੇ ਗੱਲ ਕਰ ਰਹੇ ਹਾਂ। ਪੰਜਾਬ ਦਾ ਉਹ ਮਾਮਲਾ ਜਿਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਸੀ, ਬੇਅਦਬੀ ਦੀਆਂ ਘਟਨਾਵਾਂ ਤੇ ਖਾਸ ਕਰਕੇ 2015 ਦਾ ਬਰਗਾੜੀ ਕਾਂਡ।
ਹਾਂਜੀ, ਬਿਲਕੁਲ। ਇਹ ਮੁੱਦਾ ਸਿਰਫ ਧਾਰਮਿਕ ਭਾਵਨਾਵਾਂ ਦਾ ਹੀ ਨਹੀਂ, ਇਸ ਦੀਆਂ ਜੜ੍ਹਾਂ ਤਾਂ ਪੰਜਾਬ ਦੀ ਸਿਆਸਤ ਵਿੱਚ ਵੀ ਬਹੁਤ ਡੂੰਘੀਆਂ ਨੇ।
ਹਾਂ, ਤੇ ਆਪਣੇ ਕੋਲ ਜਿਹੜੇ ਸਰੋਤ ਨੇ ਉਹ ਇਸੇ ਪੂਰੇ ਘਟਨਾਕ੍ਰਮ ਨੂੰ ਦੇਖਦੇ ਨੇ। ਬਰਗਾੜੀ 'ਚ ਕੀ ਹੋਇਆ, ਫਿਰ ਰੋਸ ਪ੍ਰਦਰਸ਼ਨ, ਪੁਲਿਸ ਐਕਸ਼ਨ, ਵੱਖ-ਵੱਖ ਜਾਂਚਾਂ।
ਬਿਲਕੁਲ। ਤੇ ਖਾਸ ਕਰਕੇ ਉਸ ਵੇਲੇ ਦੀ ਸਰਕਾਰ ਯਾਨੀ ਬਾਦਲ ਪਰਿਵਾਰ, ਉਹਨਾਂ ਤੇ ਲੱਗਦੇ ਇਲਜ਼ਾਮ ਤੇ ਹੁਣ ਹਾਲੀਆ ਜੋ ਕੁਝ ਹੋਇਆ ਵਿਧਾਨ ਸਭਾ 'ਚ ਉਹ ਵੀ ਦੇਖਾਂਗੇ।
ਬਿਲਕੁਲ। ਮਕਸਦ ਯਹੀ ਹੈ ਕਿ ਆਪਾਂ ਸਰੋਤਾਂ ਦੇ ਹਿਸਾਬ ਨਾਲ ਦੇਖੀਏ ਕਿ ਮੁੱਖ ਗੱਲਾਂ ਕੀ ਨੇ, ਇਲਜ਼ਾਮ ਕੀ ਲੱਗੇ, ਜਵਾਬ ਕੀ ਆਏ ਤੇ ਹੁਣ ਕਿੱਥੇ ਖੜੀ ਹੈ ਇਹ ਗੱਲ।
ਠੀਕ ਹੈ ਜੀ।
ਤਾਂ ਸ਼ੁਰੂ ਕਰਦੇ ਹਾਂ ਬਿਲਕੁਲ ਸ਼ੁਰੂ ਤੋਂ। ਇਹ ਬਰਗਾੜੀ ਕਾਂਡ ਆਖਰ ਸੀ ਕੀ ਇਹ?
ਦੇਖੋ ਜੀ, ਇਹ 2015 ਦੀ ਗੱਲ ਹੈ। ਫਰੀਦਕੋਟ ਜ਼ਿਲ੍ਹੇ 'ਚ ਪਿੰਡ ਹੈ ਬਰਗਾੜੀ। ਉੱਥੇ ਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੀ ਬੇਅਦਬੀ ਹੋਈ। ਮਤਲਬ ਪਵਿੱਤਰ ਅੰਗ ਫਾੜ ਕੇ ਪਿੰਡ ਦੀਆਂ ਗਲੀਆਂ 'ਚ ਖਿਲਾਰੇ ਗਏ। ਬਹੁਤ ਹੀ ਮਤਲਬ ਦੁਖਦਾਈ ਘਟਨਾ ਸੀ ਇਹ।
ਇਸ ਘਟਨਾ ਨੇ ਤਾਂ ਯਕੀਨਨ ਪੂਰੇ ਪੰਜਾਬ 'ਚ ਬਹੁਤ ਰੋਸ ਪੈਦਾ ਕੀਤਾ ਹੋਣਾ।
ਹਾਂਜੀ, ਬਿਲਕੁਲ। ਲੋਕਾਂ 'ਚ ਬਹੁਤ ਗੁੱਸਾ ਸੀ, ਭਾਰੀ ਰੋਹ ਸੀ। ਪੂਰੇ ਪੰਜਾਬ 'ਚ ਨਾ ਥਾਂ-ਥਾਂ ਤੇ ਲੋਕ ਸੜਕਾਂ ਤੇ ਆ ਗਏ, ਮੁਜ਼ਾਹਰੇ ਹੋਣ ਲੱਗੇ।
ਤੇ ਇਸੇ ਦੌਰਾਨ ਉਹ ਗੋਲੀਕਾਂਡ ਵੀ ਹੋਇਆ ਸੀ ਕੋਟਕਪੂਰਾ ਤੇ ਬਹਿਬਲ ਕਲਾਂ ਵਾਲਾ।
ਹਾਂਜੀ, ਉਹੀ। ਕੋਟਕਪੂਰਾ ਤੇ ਨਾਲ ਲੱਗਦੇ ਪਿੰਡ ਬਹਿਬਲ ਕਲਾਂ 'ਚ ਪੁਲਿਸ ਨੇ ਪ੍ਰਦਰਸ਼ਨ ਕਰ ਰਹੇ ਲੋਕਾਂ ਤੇ ਗੋਲੀ ਚਲਾ ਦਿੱਤੀ ਤੇ ਉਹਦੇ 'ਚ ਦੋ ਸਿੱਖ ਨੌਜਵਾਨ ਗੁਰਜੀਤ ਸਿੰਘ ਤੇ ਕ੍ਰਿਸ਼ਨ ਭਗਵਾਨ ਸਿੰਘ, ਉਹਨਾਂ ਦੀ ਮੌਤ ਹੋ ਗਈ।
ਅੱਛਾ, ਇਸ ਨਾਲ ਤਾਂ ਮਾਹੌਲ ਹੋਰ ਵੀ ਖਰਾਬ ਹੋ ਗਿਆ ਹੋਣਾ।
ਬਹੁਤ ਜ਼ਿਆਦਾ, ਬਹੁਤ ਤਣਾਅ ਵਾਲੀ ਸਥਿਤੀ ਬਣ ਗਈ ਸੀ ਪੂਰੇ ਪੰਜਾਬ 'ਚ।
ਤੇ ਫਿਰ ਉਸ ਵੇਲੇ ਦੀ ਸਰਕਾਰ, ਅਕਾਲੀ ਭਾਜਪਾ ਸਰਕਾਰ ਤੇ ਖਾਸ ਕਰਕੇ ਬਾਦਲ ਪਰਿਵਾਰ, ਉਹ ਇਸ ਸਭ ਦੇ ਕੇਂਦਰ 'ਚ ਕਿਵੇਂ ਆ ਗਏ? ਮਤਲਬ ਇਲਜ਼ਾਮ ਉਹਨਾਂ ਤੇ ਕਿਉਂ ਲੱਗੇ?
ਦੇਖੋ, ਗੱਲ ਸਿੱਧੀ ਸੀ। ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ ਤੇ ਸੁਖਬੀਰ ਸਿੰਘ ਬਾਦਲ ਗ੍ਰਹਿ ਮੰਤਰੀ। ਸਾਰੀ ਜ਼ਿੰਮੇਵਾਰੀ ਤਾਂ ਸਰਕਾਰ ਦੀ ਹੀ ਬਣਦੀ ਸੀ।
ਹਾਂ, ਉਹ ਤਾਂ ਹੈ।
ਤੇ ਮੁੱਖ ਇਲਜ਼ਾਮ ਇਹੀ ਲੱਗਾ ਕਿ ਸਰਕਾਰ ਨੇ ਇੱਕ ਤਾਂ ਬੇਅਦਬੀ ਦੇ ਅਸਲ ਦੋਸ਼ੀਆਂ ਨੂੰ ਫੜਨ 'ਚ ਬਹੁਤ ਢਿੱਲ ਵਰਤੀ। ਤੇ ਦੂਜਾ, ਜਿਹੜਾ ਗੋਲੀਕਾਂਡ ਹੋਇਆ ਉਹਦੇ ਲਈ ਜਿਹੜੇ ਪੁਲਿਸ ਅਫਸਰ ਜ਼ਿੰਮੇਵਾਰ ਸਨ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਇਲਜ਼ਾਮ ਬਹੁਤ ਲੱਗੇ।
ਤੇ ਫਿਰ ਉਹ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਆਈ ਸੀ ਕਾਂਗਰਸ ਸਰਕਾਰ ਵੇਲੇ, ਉਹ ਕਾਫੀ ਚਰਚਾ 'ਚ ਰਹੀ। ਉਹਦੇ 'ਚ ਕੀ ਸੀ?
ਹਾਂਜੀ, ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਨੇ ਨਾ ਕਈ ਵੱਡੇ ਪੁਲਿਸ ਅਫਸਰਾਂ ਦੀ ਕਾਰਵਾਈ ਤੇ ਬਹੁਤ ਗੰਭੀਰ ਸਵਾਲ ਚੁੱਕੇ ਸੀ।
ਸਿਰਫ ਪੁਲਿਸ ਤੇ?
ਨਹੀਂ, ਸਿਰਫ ਪੁਲਿਸ ਤੇ ਨਹੀਂ। ਸਾਡੇ ਸਰੋਤ ਦੱਸਦੇ ਨੇ ਕਿ ਰਿਪੋਰਟ ਨੇ ਅਸਿੱਧੇ ਤਰੀਕੇ ਨਾਲ, ਮਤਲਬ ਇਸ਼ਾਰਿਆਂ 'ਚ, ਉਸ ਵੇਲੇ ਦੀ ਸਿਆਸੀ ਲੀਡਰਸ਼ਿਪ ਵੱਲ ਵੀ ਉਂਗਲ ਚੁੱਕੀ ਸੀ। ਤੇ ਬਸ ਫਿਰ ਵਿਰੋਧੀ ਪਾਰਟੀਆਂ ਨੂੰ ਮੌਕਾ ਮਿਲ ਗਿਆ ਇਹ ਕਹਿਣ ਦਾ ਕਿ ਬਾਦਲ ਸਰਕਾਰ ਜਾਂ ਤਾਂ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ ਜਾਂ ਫਿਰ ਉਹਨਾਂ ਨੇ ਲਾਪਰਵਾਹੀ ਵਰਤੀ ਹੈ।
ਫਿਰ ਜਾਂਚਾਂ ਦਾ ਕੀ ਬਣਿਆ? ਕਦੇ SIT, ਕਦੇ CBI, ਇਹ ਸਾਰਾ ਕੁਝ ਬੜਾ ਉਲਝਿਆ ਰਿਹਾ।
ਹਾਂ, ਉਹੀ ਗੱਲ ਹੈ।
ਜਾਂਚ ਕਈ ਸਾਲ ਚੱਲਦੀ ਰਹੀ, ਕਦੇ ਇੱਕ ਏਜੰਸੀ ਕੋਲ, ਕਦੇ ਦੂਜੀ ਕੋਲ। SIT ਬਣੀ, ਫਿਰ CBI ਨੂੰ ਕੇਸ ਗਿਆ, ਫਿਰ ਵਾਪਸ SIT ਕੋਲ ਆਇਆ। ਤੇ ਇਸ ਦੌਰਾਨ ਕੁਝ ਅਕਾਲੀ ਲੀਡਰਾਂ ਦੇ ਨਾਂ ਵੀ ਆਏ ਤੇ ਇਹ ਵੀ ਇਲਜ਼ਾਮ ਲੱਗੇ ਕਿ ਜਾਂਚ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਮਤਲਬ ਸਥਿਤੀ ਸਪਸ਼ਟ ਹੋਣ ਦੀ ਬਜਾਏ ਨਾ ਹੋਰ ਉਲਝਦੀ ਗਈ।
ਪਰ ਅਕਾਲੀ ਦਲ ਦਾ ਤਾਂ ਹਮੇਸ਼ਾ ਇਹੀ ਕਹਿਣਾ ਰਿਹਾ ਹੈ ਕਿ ਇਹ ਸਭ ਕੁਝ ਸਿਆਸੀ ਬਦਲਾਖੋਰੀ ਹੈ, ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਹੈ।
ਹਾਂ, ਉਹਨਾਂ ਦਾ ਸਟੈਂਡ ਤਾਂ ਲਗਾਤਾਰ ਇਹੀ ਰਿਹਾ ਹੈ। ਉਹ ਕਹਿੰਦੇ ਨੇ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਇਸ ਮੁੱਦੇ ਤੇ ਸਿਰਫ ਸਿਆਸਤ ਕੀਤੀ ਹੈ ਤੇ ਉਹਨਾਂ ਨੂੰ ਬਦਨਾਮ ਕੀਤਾ ਹੈ। ਉਹ ਸਾਰੇ ਇਲਜ਼ਾਮਾਂ ਨੂੰ ਨਕਾਰਦੇ ਆਏ ਨੇ।
ਠੀਕ ਹੈ, ਇਹ ਤਾਂ ਹੋ ਗਈ ਪਿਛਲੀ ਕਹਾਣੀ। ਹੁਣ ਆ ਜਾਈਏ ਹਾਲ ਦੀ ਘੜੀ ਤੇ। ਪਿੱਛੇ ਜਿਹੇ ਪੰਜਾਬ ਵਿਧਾਨ ਸਭਾ 'ਚ ਫੇਰ ਇਹ ਮੁੱਦਾ ਗਰਮਾਇਆ, ਉੱਥੇ ਕੀ ਹੋਇਆ?
ਹਾਂਜੀ, ਹਾਲ ਹੀ ਵਿੱਚ ਨਾ ਵਿਧਾਨ ਸਭਾ 'ਚ ਇੱਕ ਨਵਾਂ ਬਿੱਲ ਲਿਆਂਦਾ ਗਿਆ ਸੀ, ਬੇਅਦਬੀ ਦੀਆਂ ਘਟਨਾਵਾਂ ਨੂੰ ਰੋਕਣ ਲਈ ਤੇ ਸਜ਼ਾਵਾਂ ਸਖਤ ਕਰਨ ਲਈ।
ਅੱਛਾ, ਨਵਾਂ ਬਿੱਲ।
ਹਾਂਜੀ, ਤੇ ਉਸ ਤੇ ਬਹਿਸ ਹੋਈ। ਉੱਥੇ ਸੁਖਬੀਰ ਸਿੰਘ ਬਾਦਲ ਨੇ ਮੌਜੂਦਾ ਸਰਕਾਰ ਤੇ ਨਿਸ਼ਾਨਾ ਲਾਇਆ, ਕਿਹਾ ਕਿ ਉਹ ਸਿਰਫ ਡਰਾਮਾ ਕਰ ਰਹੇ ਨੇ ਤੇ ਅਸਲ ਦੋਸ਼ੀ ਤਾਂ ਫੜੇ ਹੀ ਨਹੀਂ ਗਏ। ਨਾਲੇ ਉਹਨਾਂ ਨੇ ਇਹ ਵੀ ਕਿਹਾ ਕਿ ਅਕਾਲੀ ਦਲ ਨੇ ਪਹਿਲਾਂ ਵੀ ਇਸ ਬਾਰੇ ਮਤਾ ਲਿਆਂਦਾ ਸੀ, ਹਾਲਾਂਕਿ ਉਹਨਾਂ ਨੇ ਇਸ ਨਵੇਂ ਬਿੱਲ ਦਾ ਸਮਰਥਨ ਵੀ ਕੀਤਾ।
ਅੱਛਾ, ਸਮਰਥਨ ਕੀਤਾ। ਫਿਰ ਉਸ ਬਿੱਲ ਦਾ ਬਣਿਆ ਕੀ? ਪਾਸ ਹੋ ਗਿਆ?
ਨਹੀਂ, ਪਾਸ ਨਹੀਂ ਹੋਇਆ। ਪੰਜਾਬ ਪਵਿੱਤਰ ਗ੍ਰੰਥਾਂ ਵਿਰੁੱਧ ਅਪਰਾਧ ਰੋਕਥਾਮ ਬਿੱਲ ਨੂੰ ਨਾ ਸਾਰਿਆਂ ਦੀ ਸਹਿਮਤੀ ਨਾਲ ਇੱਕ ਸਿਲੈਕਟ ਕਮੇਟੀ ਨੂੰ ਭੇਜ ਦਿੱਤਾ ਗਿਆ ਹੈ।
ਸਿਲੈਕਟ ਕਮੇਟੀ, ਉਹ ਕੀ ਕਰੇਗੀ ਹੁਣ?
ਇਸ ਕਮੇਟੀ 'ਚ ਸਾਰੀਆਂ ਪਾਰਟੀਆਂ ਦੇ ਮੈਂਬਰ ਨੇ। ਇਹ ਕਮੇਟੀ ਇਸ ਬਿੱਲ ਤੇ ਹੋਰ ਡੂੰਘਾਈ ਨਾਲ ਵਿਚਾਰ ਕਰੇਗੀ। ਜਿੰਨੀਆਂ ਵੀ ਸੰਬੰਧਿਤ ਧਿਰਾਂ ਨੇ, ਧਾਰਮਿਕ ਜਥੇਬੰਦੀਆਂ, ਸਮਾਜਿਕ ਸੰਸਥਾਵਾਂ, ਉਹਨਾਂ ਸਾਰਿਆਂ ਨਾਲ ਗੱਲਬਾਤ ਕਰੇਗੀ, ਲੋਕਾਂ ਤੋਂ ਸੁਝਾਅ ਲਵੇਗੀ।
ਤੇ ਕੋਈ ਸਮਾਂ ਸੀਮਾ ਵੀ ਦਿੱਤੀ ਹੈ?
ਹਾਂ, ਉਹਨਾਂ ਨੂੰ 6 ਮਹੀਨਿਆਂ ਦਾ ਸਮਾਂ ਦਿੱਤਾ ਗਿਆ ਹੈ ਆਪਣੀ ਰਿਪੋਰਟ ਦੇਣ ਲਈ। ਮਕਸਦ ਇਹੀ ਹੈ ਕਿ ਇੱਕ ਮਜ਼ਬੂਤ ਤੇ ਸਾਰਿਆਂ ਨੂੰ ਪ੍ਰਵਾਨ ਹੋਣ ਵਾਲਾ ਕਾਨੂੰਨ ਬਣ ਸਕੇ।
ਤਾਂ ਫਿਰ ਸਾਰੀ ਗੱਲਬਾਤ ਦਾ ਨਿਚੋੜ ਇਹੀ ਨਿਕਲਦਾ ਹੈ ਕਿ ਬਰਗਾੜੀ ਕਾਂਡ ਤੇ ਬੇਅਦਬੀ ਦਾ ਮੁੱਦਾ ਪੰਜਾਬ ਲਈ ਇੱਕ ਬਹੁਤ ਹੀ ਗੰਭੀਰ ਤੇ ਭਾਵੁਕ ਮਾਮਲਾ ਹੈ।
ਬਿਲਕੁਲ, ਇੱਕ ਡੂੰਘਾ ਜ਼ਖਮ ਹੈ ਜਿਵੇਂ ਤੁਸੀਂ ਕਿਹਾ। ਤੇ ਬਾਦਲ ਪਰਿਵਾਰ ਤੇ ਜਿਹੜੇ ਇਲਜ਼ਾਮ ਲੱਗੇ ਤੇ ਉਹਨਾਂ ਦਾ ਇਹ ਕਹਿਣਾ ਕਿ ਇਹ ਸਿਆਸਤ ਹੈ, ਇਹ ਸਭ ਕਈ ਸਾਲਾਂ ਤੋਂ ਚੱਲ ਰਿਹਾ ਹੈ।
ਤੇ ਹੁਣ ਇੱਕ ਨਵਾਂ ਕਾਨੂੰਨ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਪਰ ਉਹ ਵੀ ਹਲੇ ਵਿਚਾਰ ਅਧੀਨ ਹੈ, ਕਮੇਟੀ ਕੋਲ ਭੇਜ ਦਿੱਤਾ ਗਿਆ ਹੈ।
ਹਾਂਜੀ, ਇਹ ਦਿਖਾਉਂਦਾ ਹੈ ਕਿ ਇਸ ਮੁੱਦੇ ਤੇ ਸਹਿਮਤੀ ਬਣਾਉਣੀ ਕਿੰਨੀ ਔਖੀ ਹੈ। ਇਹ ਸਿਰਫ ਨਿਆਂ ਦਾ ਹੀ ਸਵਾਲ ਨਹੀਂ ਰਹਿ ਗਿਆ, ਇਹ ਤਾਂ ਹੁਣ ਪੰਜਾਬ ਦੀ ਸਿਆਸਤ ਸ਼ਕਤੀ ਦੇ ਸੰਤੁਲਨ ਦਾ ਵੀ ਮਾਮਲਾ ਬਣ ਗਿਆ ਲੱਗਦਾ ਹੈ।
ਸਹੀ ਗੱਲ ਹੈ। ਅਖੀਰ 'ਚ ਇੱਕ ਸਵਾਲ ਸਰੋਤਿਆਂ ਲਈ ਛੱਡ ਜਾਂਦੇ ਹਾਂ ਸੋਚਣ ਵਾਸਤੇ, ਜਿਸ ਦਾ ਜ਼ਿਕਰ ਭਾਵੇਂ ਸਿੱਧਾ ਸਾਡੇ ਸਰੋਤਾਂ 'ਚ ਨਹੀਂ, ਪਰ ਹਾਲਾਤ ਨੂੰ ਦੇਖ ਕੇ ਮਨ 'ਚ ਆਉਂਦਾ ਹੈ। ਕੀ ਇਹ ਜਿਹੜੀ ਸਿਲੈਕਟ ਕਮੇਟੀ ਬਣੀ ਹੈ, ਜਿਸ ਨੂੰ 6 ਮਹੀਨੇ ਮਿਲੇ ਨੇ, ਕੀ ਇਹ ਸੱਚਮੁੱਚ ਇਸ ਬਹੁਤ ਹੀ ਨਾਜ਼ੁਕ ਮੁੱਦੇ ਤੇ ਕੋਈ ਠੋਸ ਨਤੀਜਾ ਕੱਢ ਸਕੇਗੀ? ਕੋਈ ਸਹਿਮਤੀ ਬਣਾ ਕੇ ਇਨਸਾਫ ਵੱਲ ਕਦਮ ਵਧਾ ਸਕੇਗੀ? ਜਾਂ ਫਿਰ ਇਹ ਵੀ ਸਿਆਸੀ ਖਿੱਚੋਤਾਣ ਦਾ ਸ਼ਿਕਾਰ ਹੋ ਕੇ ਰਹਿ ਜਾਵੇਗੀ?